ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੋਨੂ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਇਸ ਘਰੋਂ ਪਾਈਆਂ ਨੇ, ਇਸ ਫਾਰਮ ਤੋਂ ਤੁਹਾਨੂੰ ਆਪਾਂ ਐਨੀਮਲ ਦਿਖਾਉਂਦੇ ਰਹਿੰਦੇ ਆ। ਜਦੋਂ ਵੀ ਕੋਈ ਵਿਕਰੀ ਵਾਲਾ ਪਸ਼ੂ ਨਿਕਲਦਾ ਤੇ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਸਾਹਮਣੇ ਤੁਸੀਂ ਦੋ ਨਗ ਦੇਖ ਰਹੇ ਜੇ, ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲੂਗੀ ਨਾਲ ਦੀ ਨਾਲ। ਆਪਾਂ ਇਹਨਾਂ ਦੋ ਪਸ਼ੂਆਂ ਦੀਆਂ ਦੋਸਤੋ ਚੁਵਾਈਆਂ ਜਿਹੜੀਆਂ ਤੁਹਾਨੂੰ ਨਾਲ ਦੀ ਨਾਲ ਹੀ, ਠੀਕ ਹੈ ਜੀ, ਰਿਕਾਰਡਿੰਗ ਕਰਕੇ ਦਿਖਾ ਦਿਆਂਗੇ। ਉਸ ਤੋਂ ਬਾਅਦ ਕਿਸੇ ਵੀ ਕਿਸਾਨ ਫਾਰਮਰ ਵੀਰ ਨੇ ਪਸ਼ੂ ਖਰੀਦਣਾ, ਇੱਥੇ ਆ ਕੇ ਦੋ ਟਾਈਮ ਚਾਰ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਤੁਸੀਂ ਕਰਨੀ ਹੁੰਦੀ ਆ, ਠੀਕ ਹੈ ਜੀ। ਸੋ ਅੱਜ ਤਰੀਕ ਤਿੰਨ ਦਸੰਬਰ ਨੋਟ ਕਰ ਲਓ ਤੇ ਸਮਾਂ ਕੋਈ ਮਾਰਨਿੰਗ ਗਿਆਰਾਂ ਸਾਢੇ ਗਿਆਰਾਂ ਵਜੇ ਦਾ। ਦੋ ਐਨੀਮਲ ਦਿਖਾਉਣੇ, ਇੱਕ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਦੋਸਤੋ ਇੱਕ ਮੱਝ ਤੁਸੀਂ ਦੇਖ ਰਹੇ ਜੇ, ਇਹ ਸੱਜਰ ਤਾਜੀ ਸੂਈ ਹੈ, ਤੇ ਇੱਕ ਵੈੜ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਤੇ ਵੈੜ ਵੀ ਜਿਹੜੀ ਆ ਮੱਝਾਂ ਵਰਗੀ ਆ, ਠੀਕ ਹੈ ਜੀ। ਤੇ ਪੂਰਾ ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ। ਤੇ ਦੋ ਹੀ ਐਨੀਮਲ ਨੇ। ਚੁਆਈ ਤੁਸੀਂ ਦੇਖ ਲਿਓ ਜੇ, ਪੂਰੀ ਵੀਡੀਓ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਆਪਣਾ ਡਿਸੀਜਨ ਫੈਸਲਾ ਲੈ ਲਿਓ, ਠੀਕ ਹੈ ਜੀ। ਸੋ ਪੱਟੀ ਤੋਂ ਤਕਰੀਬਨ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਕਾ, ਕੈਰੋਂ ਪਿੰਡ ਬਿਲਕੁਲ ਨਜ਼ਦੀਕ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ।
ਅੱਛਾ ਸੋਨੂ ਵੀਰੇ, ਮਾਲ ਇਸੇ ਤਰ੍ਹਾਂ ਕੋਈ ਦੋ ਚਾਰ ਨਗ ਆਏ ਗਏ ਰਹਿੰਦੇ ਆਪਣੇ ਕੋਲ?
ਹਾਂਜੀ ਹਾਂਜੀ, ਹੁੰਦੀਆਂ ਜੀ ਆਪਣੇ ਕੋਲ।
ਠੀਕ ਹੈ ਜੀ। ਮਤਲਬ ਕੋਈ ਵੀ ਭੈਣ ਭਰਾ ਆ ਜਾਏ ਤੇ ਘੱਟੋ ਘੱਟ ਪੰਜ ਛੇ ਸੱਤ ਨਗ ਜਿਹੜੇ ਕਿਤੇ ਨਾ ਕਿਤੇ ਆਪਣੇ ਕੋਲ ਮੌਜੂਦ ਹੀ ਹੁੰਦੇ ਆ ਫਾਰਮ ਤੇ।
ਹਾਂਜੀ ਹਾਂਜੀ, ਹੁੰਦੀਆਂ ਜੀ, ਪੰਜ ਸੱਤ ਹੁੰਦੀਆਂ ਆਪਣੇ ਕੋਲ।
ਠੀਕ ਹੈ ਭਰਾ। ਅੱਛਾ ਸੋਨੂ ਵੀਰੇ, ਅੱਜ ਨਗ ਆਪਣੇ ਕੋਲ ਜਿਹੜੇ ਦਿਖਾ ਰਹੇ ਆਪਾਂ ਇੱਕ ਤਾਂ,
ਹਾਂਜੀ, ਇੱਕ ਮੱਝ ਹੈ ਜੀ ਤੀਜੇ ਕੁ ਸੂਏ ਸੂਈ, ਇੱਕ ਗਊ ਆ ਬਹੁਤ ਚੰਗੀ।
ਠੀਕ ਹੈ ਜੀ। ਮੱਝ ਵੀ ਸੋਨੂ ਵੀਰੇ ਪੂਰੀ ਡਬਲ ਆ, ਵੱਡੇ ਕੱਦ ਬੁੱਤ ਵਿੱਚ ਆ।
ਹਾਂਜੀ, ਬੜਾ ਕੱਦ ਆ ਜੀ। ਇਹ ਬੰਦੇ ਨਾ ਹਰਿਆਣੇ ਲਿਆਏ ਸੀ ਪਹਿਲੇ ਦੂਜੇ ਸੂਏ, ਹੁਣ ਤੀਜੇ ਚੌਥੇ ਸੂਏ ਮੈਂਹ ਸੂਈ ਆ ਤੇ ਦੁੱਧ ਨੂੰ ਮੈਂਹ ਚੰਗੀ ਆ।
ਅੱਛਾ ਜੀ, ਠੀਕ ਆ ਜੀ। ਤੇ ਇਹ ਸੂਆ ਹੁਣ ਕਿੰਨਵਾਂ ਸੂਈ ਪਿਆ?
ਹਾਂ, ਹੁਣ ਘਰ ਵਾਲੇ ਦੇ ਤੀਜੇ ਚੌਥੇ ਆਂਦੇ, ਬਾਕੀ ਆਪਣੀ ਤੁਹਾਨੂੰ ਪਤਾ ਮੁੱਲ ਦੀ ਆ, ਦੁੱਧ ਨੂੰ ਮੈਂਹ ਚੰਗੀ ਆ।
ਬਿਲਕੁਲ ਜੀ, ਮਤਲਬ ਕੋਈ ਤੀਜਾ ਮੰਨ ਲਈ ਚਾਹੇ ਕੋਈ ਚੌਥਾ ਅੰਗਲੇ।
ਹਾਂਜੀ ਹਾਂਜੀ, ਜੋ ਕੋ ਅਗਲੇ ਦੇ ਸਾਹਮਣੇ ਆਪਣੀ ਘਰ ਦੀ ਹੋਵੇ ਤੇ ਆਪਾਂ ਆਖੀਏ ਜੀ ਇੰਨੇ ਸੂਏ ਆ।
ਸਹੀ ਹੈ ਜੀ। ਅੱਛਾ, ਅੱਜ ਦਿਨ ਕਿੰਨੇ ਹੋ ਗਏ ਭਰਾ ਇਹਨੂੰ ਸੂਈ ਨੂੰ?
ਬਸ ਅੱਜ ਇਹਨੂੰ ਸੂਈ ਨੂੰ ਪੰਜਵਾਂ ਛੇਵਾਂ ਦਿਨ ਆ।
ਪੰਜਵਾਂ ਛੇਵਾਂ ਦਿਨ ਆ, ਮਗਰ ਕੱਟਾ ਹੈ। ਲਓ ਵੀ ਮਗਰ ਕੱਟਾ ਇੱਕ ਵਾਰੀ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ, ਮਗਰ ਕੱਟਾ।
ਆਹ ਬੱਚਾ ਜੀ ਮਗਰ ਮੇਲ ਕਾਫ ਆ, ਤੇ ਇਹ ਬੱਚਾ ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲਏ, ਚੌਥਾ ਮੰਨ ਲਏ, ਤੇ ਬੌਲੇ ਤੋਂ ਬਾਹਰ ਹੀ ਤਕਰੀਬਨ ਚੱਲਣ ਡਈ ਹੋਊਗੀ ਹੁਣ।
ਹਾਂਜੀ ਹਾਂਜੀ, ਬੋਲੇ ਤੋਂ ਨਿਕਲਦਾ ਸਰ ਤੇਰਾਂ ਚੌਦਾਂ ਕਿਲੋ ਦੁੱਧ, ਵੀਹ ਕਿਲੋ ਦੀ ਭਾਜੀ ਦੀ ਗਰੰਟੀ ਆ। ਮੈਂ ਦੀ ਫੁੱਲ ਸੇਵਾ ਕੀਤੀ ਆ। ਇਹ ਤੇ ਬੰਦਾ ਕੋਈ ਲਿਖਾ ਕੇ ਭਾਵੇਂ ਚੁਆ ਕੇ ਜਿੱਦਾਂ ਮਰਜ਼ੀ ਲੈ ਜੇ, ਮੈਂਹ ਬੜੀ ਚੰਗੀ।
ਠੀਕ ਹੈ ਜੀ। ਅੱਛਾ ਹੁਣ ਵੀਰੇ ਤੁਹਾਨੂੰ ਕੀ ਸਥਿਤੀ ਆ ਦੁੱਧ ਦੀ ਜਾਂ ਬੋਲੇ ਦੀ ਕੱਚੇ ਦੀ?
ਹੁਣ ਚੌਦਾਂ ਕਿਲੋ ਦੁੱਧ ਪੱਕਾ ਜੀ, ਗਰੰਟਡ।
ਐ ਤੋਲਮਾ ਕੋਈ ਦਿਖਾ ਦਾਂਗੇ ਆਪਾਂ ਬਿਲਕੁਲ।
ਹਾਂ ਬਿਲਕੁਲ ਜੀ, ਗਾੜੀ ਮੈਂਹ ਦੀ ਹੋਊ ਦੋ ਢਾਈ ਕਿਲੋ ਭਾਜੀ।
ਠੀਕ ਆ। ਲਓ ਦੋਸਤੋ, ਚੌਦਾਂ ਕਿਲੋ ਦੁੱਧ ਇਸ ਵਕਤ ਇਸ ਮੈਂਹ ਦੇ ਥੱਲੇ ਹਾਜ਼ਰ ਆ। ਥੋੜਾ ਜਿਹਾ ਵਿਖਾ ਵਿਖਾ ਮੈਂ ਰਿਹਾ ਦੋਸਤੋ, ਕਿਸੇ ਐਂਗਲ ਤੋਂ ਕਿਸੇ ਭਰਾ ਨੂੰ ਲੱਗੇ ਨਾ ਲੱਗੇ ਵੀ ਕਿਤੇ ਦਰਮਿਆਨੀ ਹਾਈਟ ਜਾਂ ਮੀਡੀਅਮ ਆ। ਆਪਾਂ ਦੱਸ ਜ਼ਰੂਰ ਦਿੰਦੇ ਹੁੰਦੇ ਵੀ ਹਰੇਕ ਵੀਡੀਓ ਦੇ ਵਿੱਚ ਕੱਦ ਬੁੱਤ ਪੂਰਾ ਮੱਝ ਦਾ, ਫੁੱਲ ਵੱਡੇ ਢਾਂਚੇ ਦੀ ਆ, ਵੱਡੀ ਹਾਈਟ ਲੈਂਥ ਆ, ਤੇ ਆਹ ਫੇਸ ਕੁਆਲਿਟੀ ਆ। ਗਲਾਈ ਦੇ ਵਿੱਚ ਸਿੰਗ ਆ, ਸਿੰਗ ਜਿਵੇਂ ਇੱਕ ਮੋਹਰਾ ਬਰੀਡ ਨੂੰ ਆਪਾਂ ਦੇਖਦੇ ਆ, ਬਿਲਕੁਲ ਛੋਟਾ ਸਿੰਗ ਆ, ਮੱਥੇ ਦੇ ਉੱਪਰੋਂ ਪੂਰਾ ਗੋਲਾਈ ਦੇ ਵਿੱਚ ਲੱਗਾ, ਠੀਕ ਆ ਜੀ। ਹਵਾਨੇ ਚੱਡੇ ਦੀ ਦੇਖੋ, ਜਿਵੇਂ ਆਪਾਂ ਨਾਰਮਲੀ ਅਕਾਊਂਟ ਕਰਾ ਦਈਏ ਵੀ ਬਿਲਕੁਲ ਵਿਰਲਾ ਬੰਦਾ ਵੇਖੋ, ਠੀਕ ਆ ਜੀ, ਮਰਲੇ ਦੀਆਂ ਮਰਲੇ ਬੰਦਾ।
ਤੇ ਚੌਦਾਂ ਲੀਟਰ ਤੋਂ ਦੋਸਤੋ ਸ਼ੁਰੂਆਤ ਕੀਤੀ ਹੈ ਹੁਣ ਘੱਟੋ ਘੱਟ ਪੰਜਾਂ ਛੇਆਂ ਦਿਨਾਂ ਦੇ ਦੌਰਾਨ ਚੌਦਾਂ ਲੀਟਰ ਕੋਈ ਕੱਚਾ ਦੁੱਧ, ਕੋਈ ਕੱਚਾ ਬੋਲਾ ਮੰਨ ਲਏ, ਠੀਕ ਹੈ ਜੀ। ਸੋ ਲੰਬਾ ਥਣ, ਇੱਕ ਸਾਰ ਲੇਵਾ ਤੇ ਬਿਲਕੁਲ ਸਿੰਗਲ ਹੱਡੀ ਦੀ, ਚੌੜਾ ਪਿੱਠ ਪੂੜਾ। ਚਵਾ ਚਵੂ ਦੀ ਸੋਨੂੰ ਬਾਈ ਨੀਲੀ ਪੋਲੀ ਹੈ ਬਿਲਕੁਲ।
ਬੜੀ ਇੱਕ ਨੰਬਰ ਜੀ। ਆਪਾਂ ਇੱਥੇ ਧਾਰਾਂ ਮਰਾਉਣੀਆਂ ਸੰਧੂ ਸਾਹਿਬ, ਬੜੀ ਮੈਂਹ ਖਰੀ।
ਠੀਕ ਹੈ ਜੀ।
ਇਹ ਜਿਹੜੀ ਪਿੱਛੇ ਜੇ ਆਪਾਂ ਇਹ ਇੱਕ ਮੈਂਹ ਦੀ ਵੀਡੀਓ ਬਣਾਈ, ਉਹਨਾਂ ਦੇ ਘਰੋਂ ਲਿਆਂਦੀ ਆਪਾਂ ਇਹ ਮੈਂ।
ਅੱਛਾ ਜੀ, ਕੱਚੀ ਸੀ ਉਦੋਂ।
ਹਾਂ
ਠੀਕ ਆ ਠੀਕ ਆ ਠੀਕ ਆ। ਲਓ ਜੀ, ਠੀਕ ਆ ਜੀ। ਇਹ ਦੋਸਤੋ ਹੁਣ ਤਕਰੀਬਨ ਆਪਾਂ ਪੀਕ ਤੇ ਤਾਂ ਨਹੀਂ ਕਹਿ ਸਕਦੇ ਕਿ, ਬਟ ਫਿਰ ਵੀ ਸਟਾਰਟਿੰਗ ਬਹੁਤ ਚੰਗੀ ਆ। ਚੌਦਾਂ ਲੀਟਰ ਕੋਈ ਦੋਸਤੋ ਕਹਿ ਦੇਣਾ, ਠੀਕ ਹੈ ਜੀ, ਚਵਾਉਣਾ ਬਹੁਤ ਜ਼ਿਆਦਾ ਫਰਕ ਹੁੰਦਾ। ਤੇ ਕਿਸੇ ਭਰਾ ਨੇ ਜਿਹੜਾ ਅੱਜ ਚੋ ਲੈਣਾ, ਚੌਦਾਂ ਲੀਟਰ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ। ਸੋ ਚਵਾ ਪਸਮਾ ਦੀ ਇੱਕ ਨੰਬਰ ਪੋਲੀ ਬਿਲਕੁਲ ਚਵਾਈ ਆ। ਤੇ ਬਾਕੀ ਨਾਰਮਲੀ ਇੱਕ ਥਣ ਤੁਹਾਨੂੰ ਵੇਖ ਕੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ, ਠੀਕ ਆ ਜੀ। ਮੋਟੇ ਥਣ ਆ, ਲੰਬਾਈ ਦੇ ਵਿੱਚ ਲੰਬਾ ਥਣ ਆ। ਬਾਕੀ ਚਾਰ ਚਫੇਰੇ ਆਲ ਰਾਊਂਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਆ। ਲੈ ਵੀ ਸੋਨੂੰ ਵੀਰ ਚੰਗੀ ਆ ਮੱਝ ਵੀਰੇ, ਇਹਦੀ ਡਿਮਾਂਡ ਇੱਕ ਦੱਸ ਦੇ, ਮੁੱਲ ਕੀ ਕਰਤਾ ਫਿਰ?
ਇਹ ਸੰਧੂ ਸਾਹਿਬ ਮੁੱਲ ਤੇ ਭਾਵੇਂ ਜੋ ਮਰਜ਼ੀ ਕਰਾ ਲਈਏ ਆਪਾਂ, ਭਾਵੇਂ ਮੁੱਲ ਤੇ ਇੱਕ ਪੈਂਤੀ ਵੀ ਕਰਾ ਲਈਏ, ਤੀਹ ਵੀ ਕਰ ਲਈਏ, ਇੱਕ ਪੰਦਰਾਂ ਹੀ ਦੀ ਮੈਂਹ ਦਵਾਂਗੇ। ਥੋੜਾ ਬੜਾ ਮਾਨਤਾਨ ਕਰ ਦਿਆਂਗੇ ਸੰਧੂ ਸਾਹਿਬ।
ਇੱਕ ਪੰਦਰਾਂ ਚੋਂ ਵੀ।
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਬਾਕੀ ਮੱਝ ਵੀ ਵੀਰ ਐਵੇਂ ਕਹਿਣ ਨੂੰ ਕਹਿ ਦਈਏ ਵੀ ਮੱਝ ਵੀ ਕੜੀ ਬਰਾਂਡੇ ਜਿੱਡੀ ਕਹਿ ਦਈਏ ਵੀ
ਆ ਵੇਖ ਲਓ, ਮੇਰਾ ਕੱਦ ਛੇ ਫੁੱਟ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਉਹ ਨਾਰਮਲੀ ਜਿਵੇਂ ਕਹਿੰਦੇ ਨੇ ਵੀ ਸਿਆਣੇ ਵੀ ਆਂਦੇ ਵੀ ਪੈਰ ਰੱਖ ਕੇ ਆਂਦੇ ਵੀ ਭਾਵੇਂ ਕੋਠੇ ਤੇ ਚੜ ਜਾ।
ਬੜੀ ਹਾਂਜੀ ਹਾਂਜੀ
ਲਓ ਦੋਸਤੋ, ਬਹੁਤ ਖੂਬਸੂਰਤ ਚੰਗੇ ਢਾਂਚੇ ਦੀ ਮੱਝ ਹੈ, ਇੱਕ ਲੱਖ ਪੰਦਰਾਂ ਹਜ਼ਾਰ ਲੈ ਦੇ ਆ, ਠੀਕ ਹੈ ਜੀ। ਵਿੱਚੋਂ ਮਾਨਤਾਨ ਹੋ ਜਾਊਗਾ, ਸ਼ੋਰ ਛੱਪਾ ਹੋ ਜਾਊਗਾ।
ਹਾਂਜੀ, ਮਾਨਤਾਨ ਕਰਾਂਗੇ ਜੀ ਜ਼ਰੂਰ ਭਾਜੀ।
ਸੋਹਣੀ ਹਾਈਟ ਲੈਂਥ ਦੇ ਵਿੱਚ ਆ, ਦੁੱਧ ਚੰਗਾ ਕਰਮਾਂ ਵਾਲੀ ਦੇ ਥੱਲੇ, ਠੀਕ ਹੈ ਜੀ। ਸੋ ਚਵਾ ਪਸਮਾ ਦੀ ਵੀਰ ਨੇ ਦੱਸ ਹੀ ਦਿੱਤਾ ਵੀ ਚੰਗੀ ਹੈ। ਬਾਕੀ ਨਾਲ ਦੀ ਨਾਲ ਤੁਸੀਂ ਵੀਡੀਓ ਦੇ ਵਿੱਚ ਚਵਾਈ ਵੀ ਦੇਖ ਲਈ ਹੈ, ਠੀਕ ਹੈ ਜੀ। ਸੋ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਦਈਏ ਤੁਹਾਨੂੰ, ਆਹ ਦੇਖੋ ਜੀ।
ਹਾਂਜੀ,
ਸੋ ਵੰਡਾ ਪੁੰਡਾ ਕਰੋ ਚੈੱਕ, ਵੈਸੇ ਕਈ ਵਾਰ ਜੋੜਾ ਤਾਂ ਹੁੰਦਾ, ਬਾਕੀ ਵਿਰਲ ਵੰਡ ਬੜੀ ਚੰਗੀ ਹੈ।
ਬਾਕੀ ਓਡੀ ਚਵਾਈ ਵਧੀਆ ਸੰਧੂ ਸਾਹਿਬ।
ਹਾਂ ਠੀਕ ਹੈ ਜੀ। ਤੇ ਸੈਕਿੰਡ ਨੰਬਰ ਤੇ ਵੀਰ ਤੁਹਾਨੂੰ ਇੱਧਰ ਆ ਜਾਈਏ ਤੇ ਆਪਣੇ ਕੋਲ ਇੱਕ ਵੱਛੀ ਆ, ਵੈੜ ਦਿਖਾ ਦਈਏ।
ਹਾਂਜੀ ਹਾਂਜੀ।
ਇੱਕ ਦੋਸਤੋ ਵੈੜ ਤੁਹਾਨੂੰ ਦਿਖਾ ਦਿੰਦੇ ਆਪਾਂ ਸੈਕਿੰਡ ਨੰਬਰ ਤੇ, ਇਹ ਵੀ ਸੂਈ ਸਵਾਈ ਹੈ ਕਰਮਾਂ ਦੀ, ਠੀਕ ਆ। ਤੇ ਇਹਦਾ ਫਿਰ ਸੂਆ ਤੁਹਾਨੂੰ ਕਿੰਨਾ?
ਇਹ ਜੀ ਸੰਧੂ ਸਾਹਿਬ ਤੀਜੇ ਗਿਣ ਲਓ ਤੁਸੀਂ।
ਤੀਜੇ ਸੂਬੇ ਆ। ਸਮਾਂ ਕਿੰਨਾ ਕੁ ਹੋ ਗਿਆ ਉਹਨੂੰ?
ਹਾਂਜੀ, ਇਹਨੂੰ ਸੂਈ ਨੂੰ ਚੌਥਾ ਦਿਨ, ਮਗਰ ਐਚ ਐਫ ਦੀ ਵੱਛੀ ਆ ਪਿਓਰ।
ਲਓ ਜੀ, ਲਓ ਦੋਸਤੋ ਚੌਥਾ ਦਿਨ ਹੈ ਅੱਜ, ਠੀਕ ਹੈ ਜੀ। ਐਚ ਐਫ ਬਰੀਡ ਦੇ ਵਿੱਚ ਮਗਰ ਫੀਮੇਲ ਕਾਫ ਨੂੰ ਜਨਮ ਦਿੱਤਾ, ਮਗਰ ਵੱਛੀ ਆ, ਠੀਕ ਆ ਜੀ। ਬੱਚਾ ਪ੍ਰੋਪਰ ਦਿਖਾ ਦਾਂਗੇ, ਨਾਲ ਦੀ ਨਾਲ ਤੁਸੀਂ ਚੁਵਾਈ ਵੀ ਦੇਖ ਲਓਗੇ, ਠੀਕ ਆ। ਤੇ ਇਸ ਵਕਤ ਤੁਹਾਨੂੰ ਵੀਰ ਬੋਲਾ ਕਿੰਨਾ ਕੁ ਹੋ ਗਿਆ ਥੱਲੇ?
ਇਹਦੇ ਥੱਲੇ ਜੀ ਬਾਰਾਂ ਤੇਰਾਂ ਕਿਲੋ ਸਟਾਰਟਿੰਗ ਬੌਲੇ ਤੋਂ ਨਿਕਲਦਿਆਂ ਸਾਰੀ ਦੁੱਧ ਤਿਆਰ ਆ ਜੀ।
ਲਓ ਜੀ, ਵੀ ਕਿੰਨੀ?
ਹਾਂਜੀ ਹਾਂਜੀ, ਬਾਰਾਂ ਤੇਰਾਂ ਇਹ ਤੇ ਦਊ, ਸੋਲਾਂ ਸਤਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਦਊਗੀ।
ਤੇਰਾਂ ਬਾਰਾਂ ਤੇਰਾਂ। ਲਓ ਜੀ,
ਬਾਕੀ ਚੋਣ ਚਾਣ ਬੜੀ ਵਧੀਆ ਹੈ।
ਹਾਂ ਬਾਕੀ ਤੁਹਾਨੂੰ ਵੀਰ ਥਣ ਤੁਹਾਨੂੰ ਵੀ ਪ੍ਰੋਪਰ ਮੱਝਾਂ ਵਾਲਾ ਆਪਾਂ ਕਹਿ ਦਿੰਦੇ ਆ ਵੀ ਮੱਝਾਂ ਵਾਲਾ ਥਣ।
ਹਾਂਜੀ ਹਾਂਜੀ, ਬਹੁਤ ਵਧੀਆ। ਬਾਕੀ ਚੋਣ ਵੇਖਿਓ ਜੀ,
ਹਾਂ
ਹੈ ਨਹੀਂ, ਮੈਂ ਤਾਂ ਮਾਝੀ ਗੱਲ ਵੇਖੀ ਨਹੀਂ ਵੇਚਦਾ ਕਿਸੇ।
ਲਓ ਜੀ, ਠੀਕ ਆ ਜੀ। ਸੋ ਆਰਡਰ ਕੁਆਲਿਟੀ ਜਿਹੜੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ।
ਬਾਹਰ ਹੀ ਹੁੰਦੇ।
ਤੇ ਬਾਰਾਂ ਤੇਰਾਂ ਲੀਟਰ ਤੋਂ ਸਟਾਰਟਿੰਗ ਹੀ ਆ। ਤੇ ਥਣ ਥੁਣ ਦੀ ਬਾ ਕਮਾਲ, ਬਹੁਤ ਖੂਬਸੂਰਤ ਥਣ ਆ, ਲੰਬਾ ਥਣ।
ਹਾਂਜੀ।
ਮੇਰਾ ਭਰਾ ਕੋਈ ਵੀ ਇੱਥੇ ਸਾਈ ਪਿਆਨਾ ਕਰਕੇ ਬੇਚਿੰਤ ਬੇਧੜਕ ਇੱਥੇ ਸੌਦਾ ਕਰਨ ਆ ਸਕਦੇ ਹੋ ਤੁਸੀਂ। ਥਣ ਵਾਲੇ ਪਾਸੇ ਦੋਸਤੋ ਕੋਈ ਮਾੜੀ ਨਹੀਂਗੀ। ਬਾਕੀ ਚਵਾ ਪਸਮਾ ਦੀ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ, ਠੀਕ ਆ। ਠੀਕ ਹੈ। ਲੈ ਵੀ ਸੋਨੂੰ, ਇਹਦਾ ਮੁੱਲ ਦੱਸ ਵੀਰ, ਕੀ ਕਰਦੇ ਆ?
ਸਤਿ ਸ਼੍ਰੀ ਅਕਾਲ ਜੀ।
ਇਹਦਾ ਸੰਧੂ ਸਾਹਿਬ ਮੁੱਲ ਕਰਦੇ ਆ ਬਾਹਠ ਹਜ਼ਾਰ, ਪਚਵੰਜਾ ਹਜ਼ਾਰ ਦੇ ਵਿੱਚ ਮਾਨਤਾਨ ਥੋੜਾ ਬਾਲਾ ਕਰ ਦਿਆਂਗੇ।
ਯਾਰ ਤੂੰ ਰੇਟ ਬੜਾ ਹਾਈ ਦੱਸ।
ਠੀਕ ਆ ਜੀ।
ਹਾਂਜੀ,
ਵੀ ਕਿੰਨਾ ਕੁ ਮਾਨਤਾਨ ਕਰ ਦਿਆਂਗੇ ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਦੱਸ ਹੀ ਦਈਏ?
ਮੈਂ ਅਸੀਂ ਇੱਥੇ ਆਏ ਆ ਪੱਟੀਆਂ
ਦੋ ਹਜ਼ਾਰ ਦਾ ਕਰ ਦਿਆਂਗੇ ਜੀ, ਤਰਵੰਜਾ ਹਜ਼ਾਰ ਰੁਪਏ ਦੀ ਦੇ ਦਿਆਂਗੇ ਸਾਹਿਬ ਜੀ।
ਤਰਵੰਜਾ ਦੀ।
ਹਾਂਜੀ, ਮਗਰ ਉਹ ਵੱਛੀ ਹੈ ਐਚ ਐਫ ਦੀ।
ਤੇ ਗੱਲ ਦੱਸ ਵੀ ਕਿਹੜੇ ਭਾਅ
ਬਿਲਕੁਲ ਬਿਲਕੁਲ। ਲਓ ਦੋਸਤੋ, ਬੱਚਾ ਮਗਰ ਵਿਖਾ ਦਿੰਦੇ ਆ ਵੀ ਹਾਂ ਨਾ ਜਿਹੜੀ ਉਹ ਤਰਵੰਜਾ ਹਜ਼ਾਰ ਆ, ਠੀਕ ਆ ਜੀ, ਪਚਵੰਜਾ ਹਜ਼ਾਰ ਲੈ ਤੇ ਸੀਗਾ, ਛੋਟ ਛੱਪਾ ਦੋ ਹਜ਼ਾਰ ਆ ਵਿੱਚੋਂ। ਤੇ ਬਾਕੀ ਮੌਕੇ ਤੇ ਆਓ, ਆਪਣਾ ਸੌਦਾ ਕਰਨ ਲੱਗਿਆ ਕਿਸੇ ਭਰਾ ਨੇ, ਠੀਕ ਆ ਜੀ, ਹੋਰ ਵੀ ਥੋੜਾ ਬਹੁਤਾ ਮੌਕੇ ਤੇ ਕੋਈ ਗੁੰਜਾਇਸ਼ ਹੋਈ, ਕੋਈ ਛੋਟ ਛੱਪਾ ਹੋ ਜਾਊਗਾ, ਠੀਕ ਆ। ਤੇ ਥਣਾ ਥੁਣਾ ਵਾਲੇ ਪਾਸੇ, ਠੀਕ ਆ ਜੀ, ਪੂਰੀ ਐਂਡ ਚੀਜ਼ ਆ।
ਬਾਕੀ ਚੋਣ ਬੜਾ ਸੰਧੂ ਸਾਹਿਬ।
ਠੀਕ ਆ ਵੀਰੇ, ਠੀਕ ਆ। ਤੇ ਇਧਰ ਆ ਬੱਚਾ ਵੇਖੋ
ਕਿੰਨੇ ਦੀ ਸੂਈ ਆ
ਸੋਨੂੰ ਬਾਈ, ਉਹ ਬੱਚੀ ਹੈ।
ਹਾਂਜੀ, ਆਹ ਸੰਧੂ ਸਾਹਿਬ ਅੱਛੀ ਹੈ ਇਹਦੀ।
ਠੀਕ ਹੈ। ਲਓ ਜੀ, ਆ ਬੱਚੀ ਇਹਦੇ ਮਗਰ, ਠੀਕ ਆ।
ਅੱਜ?
ਆਹ ਜੀ ਸੰਧੂ ਸਾਹਿਬ ਅੱਛੀ।
ਹਾਂ, ਠੀਕ ਹੈ ਜੀ।
ਹਾਂ ਹਾਂ, ਤੇ ਕੀ ਦਿੱਤਾ? ਕਿੰਨੇ ਦੀ ਦੇ ਦਿੱਤੀ ਹੁਣ ਫਿਰ?
ਲਓ ਵੀ ਕਿਸਾਨ ਵੀਰੋ, ਇਹ ਜਿਹੜੀ ਵੈੜ ਆ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੱਤੀ ਹੈ। ਬੱਚੀ ਫੀਮੇਲ ਕਾਫ ਆ ਮਗਰ, ਠੀਕ ਆ ਜੀ। ਸੋ ਚਵਾਈ ਤੁਸੀਂ ਦੋ ਪਸ਼ੂਆਂ ਦੀ ਦੇਖ ਲਈ ਆ ਵਿੱਚ। ਸੋ ਚਵਾਈ ਵਾਲੇ ਪਾਸਿਓਂ ਬੜੇ ਸਾਫ ਸੁਥਰੇ ਐਨੀਮਲ ਨੇ।
ਚੱਲ ਕੋਈ ਨਾ, ਤੂੰ ਗੱਲ ਕਰ, ਗੱਲ ਗੱਲ ਕਰੂੰਗਾ ਮੈਂ
ਇੱਕ ਆਪਾਂ ਤੁਹਾਨੂੰ ਮੱਝ ਦਿਖਾਤੀ ਹੈ ਵੱਡੇ ਕੱਦ ਕਾਠ ਦੇ ਵਿੱਚ ਇੱਧਰ, ਠੀਕ ਆ ਜੀ। ਤੇ ਬਾਕੀ ਪਸ਼ੂ ਦੋਵੇਂ ਚੰਗੇ ਆ, ਸਾਫ ਸੁਥਰੇ ਐਨੀਮਲ ਨੇ। ਤੇ ਫਿਲਹਾਲ ਜਿਹੜੀ ਮੱਝ ਚੰਗੇ ਦੁੱਧ ਤੇ ਚੱਲ ਰਹੀ ਆ, ਠੀਕ ਆ। ਕੋਈ ਵੀਰ ਆਪਣਾ ਟਾਈਮ ਤੋਂ ਟਾਈਮ ਕੱਢ ਕੇ ਦੋ ਚਾਹੇ ਕੋਈ ਚਾਰ ਟਾਈਮ ਆਪਣੀ ਤਸੱਲੀ ਕਰੇ। ਲੈ ਵੀ ਸੋਨੂੰ ਵੀਰ, ਇੱਕ ਨੰਬਰ ਕਰਦੇ ਸਾਂਝੇ ਆਪਣੇ।
ਸੰਧੂ ਸਾਹਿਬ ਬਾਹਠ ਤਿੰਨ ਚੁਰਾਨਵੇਂ ਨੜਿਨਵੇਂ ਚਾਰ ਪੰਦਰਾਂ।
ਜੀ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਸੋਨੂੰ ਵੀਰੇ, ਹੋਰ ਕੋਈ ਗੱਲਬਾਤ ਕੋਈ?
ਬਸ ਠੀਕ ਹੈ ਜੀ ਗੱਲਬਾਤ।
ਹਾਂ,
ਬਾਕੀ ਜਿਹੜਾ ਡੰਗਰ ਲੈ ਜਾਊਗਾ, ਇਹ ਘਰ ਦੀਆਂ ਚੋਈਆਂ ਹੋਈਆਂ, ਚਾਰ ਚਾਰ ਪੰਜ ਪੰਜ ਦਿਨਾਂ ਦੀਆਂ ਮਈਆਂ, ਲਾਂਭਾ ਨਾ ਆਊ ਭਾਜੀ ਕਿਸੇ ਡੰਗਰ ਥੱਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਕਾਲ ਕਰੋ ਤੁਸੀਂ ਐਨੀ ਟਾਈਮ, ਗੱਲਬਾਤ ਕਰੋ। ਐਨੀਮਲ ਆਉਂਦੇ ਰਹਿੰਦੇ ਆ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਅੱਜ ਇੱਕ ਮੱਝ ਤੁਹਾਨੂੰ ਦਿਖਾਈ ਹੈ ਬਹੁਤ ਖੂਬਸੂਰਤ, ਚੰਗੇ ਕੱਦ ਕਾਠ ਦੇ ਵਿੱਚ, ਚੰਗੇ ਢਾਂਚੇ ਦੇ ਵਿੱਚ। ਫਿਲਹਾਲ ਅੱਜ ਦੋ ਨਗ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।